ਪੁੱਛਦੇ ਓ ਹਾਲ ਫਕੀਰਾਂ ਦਾ, ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ। ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਦਿਲ ਜਲਿਆ ਦਿਲਗੀਰਾਂ ਦਾ। ਕੀ ਪੁੱਛਦੇ ਓ ਹਾਲ ਫਕੀਰਾਂ ਦਾ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਬਿਰਹੋਂ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦਾ ਸਹਿਤ ਸੰਸਾਰ ਭਾਗ ਨੰਬਰ 15 ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਲੇਖਕ ਅਤੇ ਗਾਇਕ ਬਲਵਿੰਦਰ ਸੇਖੋਂ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 15 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ?
ਬਸ ਵਧੀਆ ਸੇਖੋਂ ਸਾਹਿਬ।
ਹੋਰ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ। ਸੇਖੋਂ ਸਾਹਿਬ, ਭਾਗ ਨੰਬਰ 15 ਦੀ ਜਾਣਕਾਰੀ ਦਿਓ ਜੋ ਸਾਡਾ ਸ਼ਿਵ ਕੁਮਾਰ ਬਟਾਲਵੀ ਦਾ ਭਾਗ ਚੱਲ ਰਹੇ ਨੇ।
ਹਾਂਜੀ ਹਾਂਜੀ, ਉਸ ਦਿਨ ਤੁਹਾਨੂੰ ਦੱਸਿਆ ਸੀ ਉਹਨਾਂ ਦੇ ਬਾਰੇ ਆਪਾਂ 14 ਨੰਬਰ ਭਾਗ ਦੇ ਵਿੱਚ। 15 ਨੰਬਰ ਭਾਗ ਦੇ ਵਿੱਚ ਇਹ ਹੈ ਕਿ ਜਿਹੜੇ ਤਰੀਕੇ ਨਾਲ ਜਾਂ ਜਿਹੜੀ ਸੋਚ ਲੈ ਕੇ ਜਾਂ ਜਿਹੜੀਆਂ ਭਾਵਨਾਵਾਂ ਲੈ ਕੇ ਗਏ ਸੀ, ਉਮੀਦਾਂ ਲੈ ਕੇ ਗਏ ਸੀਗੇ ਸ਼ਿਵ ਕੁਮਾਰ ਚੰਡੀਗੜ੍ਹ, ਉਹ ਥੋੜ੍ਹਾ ਰਾਈਟਰਸ ਕਾਰਨਰ ਸੀਗਾ। ਉਹ ਉੱਥੇ ਜਿਹੜੀ ਮਹਿਫਲ ਲੱਗਦੀ ਸੀ ਉਹ ਲੱਗਣੋਂ ਹਟ ਗਈ ਤੇ ਉਹ ਜਿਹੜਾ ਰਾਈਟਰਸ ਕਾਰਨਰ ਸੀ ਉਹ ਮੁੜ ਕੇ ਸ਼ਿਵ ਕੁਮਾਰ ਬਟਾਲਵੀ ਕਾਰਨਰ ਹੀ ਬਣ ਕੇ ਰਹਿ ਗਿਆ। ਫਿਰ ਜਦੋਂ ਆਪਣੇ ਸ਼ਿਵ ਕੁਮਾਰ ਜੀ ਸਾਰੇ ਬੰਨਿਆਂ ਤੋਂ ਟੁੱਟ ਭੱਜ ਗਏ, ਉਮੀਦਾਂ ਖਤਮ ਹੋ ਗਈਆਂ, ਤੇ ਫਿਰ ਉਹਨਾਂ ਦੇ ਦਿਲ ਵਿੱਚ ਇੱਕ ਕਰੁੰਬਲ ਉੱਠੀ ਕਿ ਕਿਉਂ ਨਾ ਮੈਂ ਬਾਹਰਲੇ ਦੇਸ਼ ਜਾ ਕੇ ਆਪਣੀ ਜਿਹੜੀਆਂ ਗਜ਼ਲਾਂ ਕਵਿਤਾ ਦਾ ਆਨੰਦ ਮਾਣਾਂ, ਉੱਥੇ ਲੋਕਾਂ ਨੂੰ ਆਪਣੇ ਨਾਲ ਜੋੜਾਂ, ਲੋਕਾਂ ਨੂੰ ਮੇਰੇ ਅੰਤਰਰਾਸ਼ਟਰੀ ਬਾਰੇ ਪਤਾ ਲੱਗੇ ਕਿ ਮੈਂ ਕੀ ਚੀਜ਼।
ਹਾਂਜੀ।
ਤੇ ਥੋੜ੍ਹੇ ਕਹਿੰਦੇ ਦਿਨਾਂ ਦੇ ਬਾਅਦ ਹੀ 1962 ਦੇ ਵਿੱਚ ਨਾ ਲਾਲ ਕਿਲ੍ਹਾ ਦਿੱਲੀ ਕਵੀ ਦਰਬਾਰ ਹੋਇਆ।
ਅੱਛਾ।
ਤੇ ਉਸ ਦਾ ਕਵੀ ਦਰਬਾਰ ਹੋਇਆ ਤੇ ਉੱਥੇ ਸ਼ਿਵ ਕੁਮਾਰ ਨੇ ਆਪਣੇ ਗੀਤ ਪੇਸ਼ ਕੀਤੇ ਜਿਹੜੇ ਕਿ ਬਹੁਤ ਲੋਕਾਂ ਦੇ ਉੱਤੇ ਪ੍ਰਭਾਵ ਪਾਇਆ।
ਉੱਥੇ ਜਿਹੜੇ ਸਟੇਜ ਸੈਕਟਰੀ ਸੀਗੇ, ਸ਼ਾਇਰ ਗੋਪਾਲ ਸਿੰਘ ਪੁਰੀ, ਉਹਨਾਂ ਨੇ ਜਦ ਇਹਨਾਂ ਦੇ ਗੀਤ ਸੁਣੇ ਤੇ ਉਹਨਾਂ ਨੇ ਬਹੁਤ ਜ਼ਿਆਦਾ ਉਹਨਾਂ 'ਤੇ ਗਹਿਰਾ ਅਸਰ ਹੋਇਆ ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਕਾਵਿ ਅੰਦਾਜ਼ ਇੰਨਾ ਪ੍ਰਭਾਵਿਤ ਹੈ ਕਿ ਮੈਂ ਅਜੇ ਤੱਕ ਕੋਈ ਕਵੀ ਇੱਦਾਂ ਦਾ ਨਹੀਂ ਵੇਖਿਆ। ਗੋਪਾਲ ਸਿੰਘ ਪੁਰੀ ਕਹਿੰਦੇ। ਪੁਰੀ ਸਾਹਿਬ ਨਾਲ ਬੜੇ ਇਹਨਾਂ ਤੋਂ ਪ੍ਰਭਾਵਿਤ ਹੋਏ, ਬੜਾ ਉਹਨਾਂ ਦਾ ਨਾ ਮਨ ਖੁਸ਼ ਵੀ ਹੋਇਆ ਤੇ ਇਹਨਾਂ ਦੀਆਂ ਉਦਾਸੀ ਵਾਲੀਆਂ ਕਵਿਤਾ ਹੁੰਦੀਆਂ ਸੀ, ਉਹ ਉਦਾਸ ਵੀ ਹੋਏ ਵੀ ਯਾਰ ਕੈਸਾ ਇੱਕ ਕਲਾਕਾਰ ਵੱਖਰੇ ਅੰਦਾਜ਼ ਵਿੱਚ ਕਵਿਤਾ ਪੇਸ਼ ਕਰਦੇ। ਕਿਉਂਕਿ ਸ਼ਿਵ ਕੁਮਾਰ ਬਟਾਲਵੀ ਜਿਹੜੇ ਸੀਗੇ, ਉਹ ਉਹਨਾਂ ਕੋਲੋਂ ਲਿਖਣ ਦਾ ਤੇ ਜਿਹੜਾ ਹੈਗੀ ਸੀ ਕਲਾ, ਉਹ ਗਾਉਂਦੇ ਵੀ ਬੜੀ ਡੂੰਘਾਈ ਦੇ ਵਿੱਚ ਸੀ, ਬਹੁਤ ਡੂੰਘਾਈ 'ਚ ਗਾਉਂਦੇ ਸੀ ਕਿ ਉਹਨਾਂ ਦੀਆਂ ਜਦ ਕਿਤੇ ਤੁਸੀਂ ਯੂਟਿਊਬ 'ਤੇ ਸੁਣੋਗੇ ਇੰਗਲੈਂਡ ਦੇ ਵਿੱਚ ਗਾਈਆਂ ਹੋਈਆਂ ਉਹ। ਤਾਂ ਫਿਰ ਕੀ ਹੋਇਆ ਕਿ ਜਿਹੜਾ ਪੁਰੀ ਸਾਹਿਬ ਸੀ, ਉਹਨਾਂ ਦੇ ਮਨ ਵਿੱਚ ਉਸੇ ਟਾਈਮ ਹੀ ਇੱਕ ਫੁਰਨਾ ਫੁਰਿਆ ਕਿ ਕਿਉਂ ਨਾ ਮੈਂ ਇਸ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਨੂੰ ਇੰਗਲੈਂਡ ਲੈ ਕੇ ਜਾਵਾਂ ਤੇ ਉੱਥੋਂ ਦੀਆਂ ਜਿਹੜੀ ਦੁਨੀਆ ਹੈ ਜਾਂ ਸ਼ਾਇਰ ਵਾ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਆਨੰਦ ਜਿਹੜਾ ਲੋਕੀ ਮਾਣ ਸਕਣ ਤੇ ਰੰਗ ਉੱਥੇ ਬੰਨ੍ਹਣ ਜਾ ਕੇ।
ਹਾਂਜੀ, ਹਾਂਜੀ।
ਕਹਿੰਦੇ ਇਸੇ ਤਰ੍ਹਾਂ ਹੀ ਉਹ ਕਰਦਿਆਂ ਕਰਦਿਆਂ ਸ਼ਿਵ ਕੁਮਾਰ ਬਟਾਲਵੀ ਨਾਲ ਗੱਲਬਾਤ ਉਹਨਾਂ ਦੀ ਹੁੰਦੀ ਰਹੀ ਬਾਅਦ ਵਿੱਚ, ਤੇ ਉਹਨਾਂ ਨੇ ਇਹਨਾਂ ਦੇ ਬਾਹਰ ਜਾਣ ਦਾ ਪ੍ਰੋਗਰਾਮ ਸੋਚ ਲਿਆ ਵੀ ਇੰਗਲੈਂਡ ਲੈ ਕੇ ਜਾਣਾ। ਜਦ ਇੰਗਲੈਂਡ ਅਜੇ ਜਾਣ ਦੀਆਂ ਤਿਆਰੀਆਂ ਕਰ ਰਹੇ ਸੀ ਤੇ ਉਹਨਾਂ ਦੇ ਦਿਲ ਦੇ ਵਿੱਚ ਵੀ ਚਾਹਤ ਸੀਗੀ ਕਿ ਮੈਂ ਬਾਹਰਲੇ ਦੇਸ਼ ਜਾਣਾ। ਸ਼ਿਵ ਦੇ ਵੀ। ਤੇ 1972 ਦੇ ਵਿੱਚ ਸ਼ਿਵ ਕੁਮਾਰ ਨੇ ਇੰਨੀ ਕੁ ਮਤਲਬ ਕਿ ਮਕਬੂਲੀਅਤ ਹਾਸਲ ਕਰ ਲਈ ਸੀ ਕਿ ਹਰ ਇੱਕ ਇਨਸਾਨ ਨੂੰ ਪਤਾ ਸੀ ਕਿ ਸ਼ਿਵ ਕੁਮਾਰ ਬਟਾਲਵੀ ਕੌਣ ਹੈ।
ਅੱਛਾ।
ਪੰਜਾਬੀਆਂ ਦੇ ਦਿਲਾਂ ਦੀ ਤੇ ਧੜਕਣ ਹੈ ਹੀ ਹੈ ਸੀ, ਤੇ ਉਹ ਬਾਹਰਲੇ ਜਿਹੜੇ ਪੰਜਾਬੀ ਨਹੀਂ ਗੇ ਹੈਗੇ, ਗੈਰ ਪੰਜਾਬੀ ਆ, ਉਹਨਾਂ ਦੇ ਦਿਲਾਂ ਦੇ ਵਿੱਚ ਵੀ ਉਸ ਟਾਈਮ 'ਤੇ ਉਹ ਮਤਲਬ ਕਿ ਪੂਰਾ ਰਾਜ ਕਰ ਰਿਹਾ ਸੀ। ਉੱਥੋਂ ਤੱਕ ਉਹਨਾਂ ਦੀ ਮਤਲਬ ਕਿ ਪੈਠ ਬਣ ਚੁੱਕੀ ਸੀ।
ਬਿਲਕੁਲ ਸੇਖੋਂ ਸਾਹਿਬ, ਮੈਂ ਥੋੜ੍ਹੀ ਕੁ ਗੱਲ ਟੋਕਦਾ ਤੁਹਾਡੀ। ਸ਼ਿਵ ਕੁਮਾਰ ਬਟਾਲਵੀ ਜਿਸ ਤਰ੍ਹਾਂ ਕਿ ਬਾਕੀ ਕਲਾਕਾਰਾਂ ਦੇ ਗਾਣੇ ਆਉਂਦੇ ਆ, ਇਹਨਾਂ ਦਾ ਵੀ ਕੋਈ ਇਸ ਤਰ੍ਹਾਂ ਦੀ ਕੈਸਟਾਂ ਆਈਆਂ ਸੀ?
ਨਾ, ਨਾ, ਕੈਸਟਾਂ ਦਾ ਤਾਂ ਯੁੱਗ ਨਹੀਂ ਸੀ ਹੈਗਾ।
ਫਿਰ ਇਹ ਕਿਸ ਤਰ੍ਹਾਂ ਫਿਰ ਫੇਮਸ ਕਿੱਦਾਂ ਹੋ ਗਏ?
ਫੇਮਸ ਉਸ ਟਾਈਮ 'ਤੇ ਜਿਹੜਾ ਸੀ ਨਾ, ਉੱਦਾਂ ਇਹ ਕਵੀ ਦਰਬਾਰ ਹੀ ਕਰਦੇ ਸੀ।
ਅੱਛਾ।
ਕਵੀ ਦਰਬਾਰ ਹੁੰਦੇ ਸੀ ਨਾ, ਕਵੀ ਦਰਬਾਰ ਚਿੱਠੀਆਂ ਰਾਹੀਂ ਹੁੰਦੇ ਸੀ ਵੀ ਉੱਥੋਂ ਚਿੱਠੀ ਆਈ ਆ ਦਿੱਲੀ ਤੋਂ ਵੀ ਉੱਥੇ ਕਵੀ ਦਰਬਾਰ ਹੋ ਰਿਹਾ ਅਤੇ ਇੰਨੀ ਤਰੀਕ ਨੂੰ ਹੋ ਰਿਹਾ, ਜਾਂ ਅਖਬਾਰਾਂ ਦੇ ਜ਼ਰੀਏ ਉਹ ਮਤਲਬ ਕਿ ਫਿਰ ਇਕੱਠੇ ਹੁੰਦੇ ਸਾਰੇ ਜਿੰਨੇ ਵੀ ਸ਼ਾਇਰ ਹੁੰਦੇ ਸੀ। ਅਤੇ ਉਦੋਂ ਇੱਦਾਂ ਨਹੀਂ ਸੀ ਹੁੰਦਾ ਕਿ ਟੈਲੀਫੋਨ ਕਰਤਾ ਅਤੇ ਵੀ ਚਲੋ ਜੀ ਉੱਥੇ ਜਲੰਧਰ ਕਾ ਅੱਜ ਕੱਲ੍ਹ ਕਵੀ ਦਰਬਾਰ ਆ, ਅੰਮ੍ਰਿਤਸਰ ਕਵੀ ਦਰਬਾਰ ਆ ਜਾਂ ਬਟਾਲੇ ਕਵੀ ਦਰਬਾਰ ਆ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਦੋਂ ਤਾਂ ਚਿੱਠੀਆਂ ਰਾਹੀਂ ਹੁੰਦਾ ਸੀ ਅਤੇ ਉਹ ਮੇਰੇ ਖਿਆਲ 'ਚ ਚਿੱਠੀ ਦਾ ਕਵੀ ਦਰਬਾਰ ਦਾ ਮਹੀਨੇ ਕੁ ਦਾ ਵਕਬਾ ਦੇ ਵਿੱਚ ਹੋਊਗਾ ਹੀ ਹੋਊਗਾ।
ਹਾਂਜੀ, ਹਾਂਜੀ, ਬਿਲਕੁਲ।
ਵੀ ਜਿੰਨੇ ਕੁ ਉਹਨੂੰ ਚਿੱਠੀ ਪਹੁੰਚਣੀ ਆ।
ਹਾਂ।
ਉਹ ਫਿਰ ਇਹ ਹੋ ਜਾਂਦਾ ਸੀ ਕਿ ਜਿੱਦਾਂ ਹੁਣ ਜੇ ਸ਼ਿਵ ਕੁਮਾਰ ਬਟਾਲਵੀ ਬਟਾਲੇ ਰਹਿੰਦੇ ਸੀਗੇ ਅਤੇ ਜੇ ਬਟਾਲੇ ਦੇ ਹੋਰ ਵੀ ਤਾਂ ਕਵੀ ਹੋਣਗੇ, ਇਹ ਨਹੀਂ ਕੋਈ ਜ਼ਰੂਰੀ ਕਿ ਸਾਰੇ ਪ੍ਰਫੁੱਲਤ ਹੋ ਜਾਂਦੇ ਆ ਕਿ ਬਹੁਤ ਜ਼ਿਆਦਾ ਨਾਮ ਬਣ ਜਾਂਦਾ। ਜਦੋਂ ਕਵੀ ਜਾਂ ਗਾਇਕ ਜਾਂ ਲੀਡਰ ਜਾਂ ਕੋਈ ਵੀ ਹੁੰਦਾ ਤਾਂ ਉਹਦੇ ਨਾਲ ਥੱਲੇ ਵਾਲੇ ਵਰਕਰ ਵੀ ਹੁੰਦੇ ਆ।
ਬਿਲਕੁਲ ਜੀ।
ਛੋਟੇ ਲੈਵਲ ਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਛੋਟੇ ਲੈਵਲ ਦੇ ਹੁੰਦੇ ਆ ਅਤੇ ਉਹ ਫਿਰ ਉਹਨਾਂ ਨੂੰ ਉਹ ਸੁਨੇਹਾ ਜਿਹੜਾ ਨਾ ਇੱਕ ਦੂਜੇ ਨੂੰ ਪਹੁੰਚਦਾ ਰਹਿੰਦਾ।
ਸੇਖੋਂ ਸਾਹਿਬ, ਵੇਖੋ, ਸ਼ਿਵ ਕੁਮਾਰ ਬਟਾਲਵੀ ਦਾ ਕਰ ਰਹੇ ਹਾਂ, ਉਹਨਾਂ 'ਤੇ ਕਿੱਡੀ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਸੀ, ਗੋਡ ਗਿਫਟ ਸੀ।
ਹਾਂਜੀ, ਗੋਡ ਗਿਫਟ।
ਅੱਜ ਕੱਲ੍ਹ ਦੇ ਕਲਾਕਾਰ ਜਿਹੜੇ ਆ, ਕਿੰਨੇ ਕਿੰਨੇ ਗੀਤ ਲਿਖਦੇ ਆ, ਕਿੰਨੇ ਕਿੰਨੇ ਆਪਣੇ ਨੂੰ ਫੇਮਸ ਮਸ਼ਹੂਰ ਹੋਣ ਲਈ ਪ੍ਰਮੋਸ਼ਨਾਂ ਵੀ ਕਰਵਾਉਂਦੇ ਆ, ਹੈ ਨਾ? ਫਿਰ ਵੀ ਉੱਥੋਂ ਤੱਕ ਨਹੀਂ ਪਹੁੰਚਦੇ।
ਨਹੀਂ ਪਹੁੰਚਦੇ।
ਡੰਮੀ ਬਣ ਕੇ ਰਹਿ ਜਾਂਦੇ ਆ, ਹੈ ਨਾ? ਉਹਨੂੰ ਵੇਖੋ, ਉਸ ਸਮੇਂ ਦੇ ਵਿੱਚ ਨਾ ਕੋਈ ਮੋਬਾਈਲ ਫੋਨ ਹੋਣਾ ਸੀ, ਹੈ ਨਾ?
ਨਹੀਂ ਹੈ।
ਨਾ ਕੋਈ ਹੋਰ ਕੋਈ ਜ਼ਰੀਆ ਸੀ ਇਸ ਤਰ੍ਹਾਂ ਦਾ ਵੀ ਟੀਵੀ ਸ਼ੀਵੀ ਇੱਦਾਂ ਵੀ ਮਸ਼ਹੂਰ ਹੋ ਸਕੇ। ਉਹ ਸਿਰਫ ਚਿੱਠੀਆਂ ਰਾਹੀਂ, ਕਵਿਤਾ ਰਾਹੀਂ ਆਪਣੇ ਪ੍ਰੋਗਰਾਮ ਕਰਕੇ ਮਸ਼ਹੂਰ ਹੋ ਗਏ।
ਮਸ਼ਹੂਰ ਹੋ ਗਏ। ਫਿਰ ਉਹਨਾਂ ਦਿਨਾਂ 'ਚ ਇੱਕ ਵਾਇਰਲੈਸ ਇੱਕ ਹੁੰਦੀ ਸੀ, ਇੱਕ ਪੰਜਾਬ, ਉਹ ਇੱਕ ਤਾਰ ਹੁੰਦੀ ਸੀ।
ਤਾਰ, ਹਾਂਜੀ।
ਤਾਰ ਆਉਂਦੀ ਹੁੰਦੀ ਸੀ, ਕਹਿੰਦੇ ਤਾਰ ਆਈ ਤੇਰੀ। ਉਹ ਤਾਰ ਕੀ ਹੁੰਦੀ ਸੀ ਕਿ ਉਹ ਥੋੜ੍ਹੀ ਜਿੱਦਾਂ ਆਪਾਂ ਸਪੀਡ ਕਰਦੇ ਨਾ, ਡਾਕ ਸਪੀਡ ਰਾਹੀਂ, ਕੀ ਉਹਨੂੰ ਕਹਿੰਦੇ ਆ?
Speed post.
Speed post ਆ।
ਪੋਸਟ, ਹਾਂਜੀ।
ਜਿੱਦਾਂ ਕਹਿੰਦੇ ਨਾ ਕਿ ਸਪੀਡ ਪੋਸਟ ਕਰਾਉਣੀ ਆ ਕਿ ਵੈਸੇ ਕਰਾਉਣੀ ਆ, ਜਿਹੜੀ ਤੁਸੀਂ ਰਜਿਸਟਰੀ ਕਰਾਉਣੀ ਆ ਨਾ, ਜਿਹੜੀ ਤੁਸੀਂ ਡਾਕ ਰਾਹੀਂ ਭੇਜਣੀ ਆ। ਉਹ ਉਦੋਂ ਤਾਰ ਹੁੰਦੀ ਸੀ। ਤਾਰ ਪਤਾ ਕਾਹਦੇ ਵਾਸਤੇ ਹੁੰਦੀ? ਬੜੀ ਖਤਰਨਾਕ ਹੁੰਦੀ ਤਾਰ ਵੀ ਇਮੀਡੀਏਟਲੀ ਆਹ ਕੰਮ ਹੋ ਗਿਆ।
ਹਾਂਜੀ, ਹਾਂਜੀ।
ਤੇ ਤਿੰਨ ਕੁ ਉੱਥੇ ਲਾਈਨਾਂ ਲਿਖੀਆਂ ਹੁੰਦੀਆਂ। ਤੇ ਉਹ ਮੈਂ ਦੇਖਿਆ ਉਹਨਾਂ ਦਿਨਾਂ ਜਦ ਪਿੰਡ 'ਚ ਰਹਿੰਦੇ ਹੁੰਦੇ ਵੀ ਉਹ ਛੋਟੇ ਛੋਟੇ ਹੁੰਦੇ ਸੀ ਤੇ ਉਹ ਤਾਰ ਆਈ ਆ ਤੇ ਜਾਂ ਤਾਂ ਕੋਈ ਫੌਜੀ ਵਿਚਾਰਾ ਸ਼ਹੀਦ ਹੋ ਜਾਣਾ।
ਬਿਲਕੁਲ, ਜ਼ਿਆਦੀਆਂ ਤਾਰਾਂ ਜਿਹੜੀਆਂ ਇਸ ਤਰ੍ਹਾਂ ਹੁੰਦੀਆਂ ਨੇ।
ਜ਼ਿਆਦਾ ਤਾਰਾਂ ਇੱਦਾਂ ਹੁੰਦੀਆਂ ਹੁੰਦੀਆਂ ਸੀ, ਫੌਜੀ ਸ਼ਹੀਦ ਹੋਣਾ ਤਾਂ ਤਾਰ ਆਉਣੀ। ਤੇ ਮੇਰੇ ਖਿਆਲ 'ਚ ਇਹਨਾਂ ਨੂੰ ਵੀ ਤਾਰਾਂ ਹੀ ਆਉਂਦੀਆਂ ਹੋਣਗੀਆਂ।
ਬਿਲਕੁਲ ਜੀ। ਸੇਖੋਂ ਸਾਹਿਬ, ਤੁਸੀਂ ਇਹ ਜਿਹੜਾ ਕੰਮ ਆ, ਇਹ ਜੋ ਜਿੱਦਾਂ ਸ਼ਿਵ ਕੁਮਾਰ ਬਟਾਲਵੀ ਦਾ ਹੀ ਜਿਹੜਾ ਸ਼ੁਰੂ ਕੀਤਾ ਐਪੀਸੋਡ, ਹਰ ਐਪੀਸੋਡ ਦੇ ਵਿੱਚ ਤੁਸੀਂ ਕੁਛ ਨਾ ਕੁਛ ਸਾਨੂੰ ਉਹਨਾਂ ਦੀਆਂ ਕਵਿਤਾ ਜਾਂ ਗਜ਼ਲਾਂ ਕੁਛ ਸੁਣਾਉਂਦੇ ਰਹੇ ਜੇ।
ਹਾਂਜੀ, ਹਾਂਜੀ।
ਤੇ ਇਸ ਸਮੇਂ ਦੇ ਵਿੱਚ ਅੱਜ ਦੇ ਐਪੀਸੋਡ ਦੇ ਵਿੱਚ ਇੱਕ ਸਾਨੂੰ ਕੀ ਸੁਣਾ ਰਹੇ ਜੇ ਸਾਨੂੰ ਤੁਸੀਂ?
ਨਹੀਂ, ਅੱਜ ਵੀ ਸੁਣਾਵਾਂਗੇ। ਅਜੇ ਗੱਲਬਾਤ ਚੱਲਦੀ ਹੈ। ਜਦੋਂ ਉਹ ਹੁਣ ਉਹਨਾਂ ਦੀਆਂ ਕਵਿਤਾ ਮੈਂ ਇਸ ਤਰੀਕੇ ਨਾਲ ਸੁਣਾਉਣਾ ਵਾਂ ਕਿ ਜਿਹੜੀ ਉਹਨਾਂ ਦੀ ਲਿਖਤ ਪੜ੍ਹਦਾ ਪਿਆ ਨਾ ਮੈਂ, ਉਹਦੇ ਨਾਲ ਹੀ ਉਹਨਾਂ ਦੀ ਹੁਣ ਆਉਂਦੀਆਂ ਪਈਆਂ ਨੇ ਹੁਣ ਅੱਗੇ।
ਹਾਂਜੀ। ਸੇਖੋਂ ਸਾਹਿਬ, ਸਰੋਤਿਆਂ ਦੀ, ਮੇਰੀ ਫਰਮਾਇਸ਼ ਨਹੀਂ, ਸਰੋਤਿਆਂ ਦੀ ਫਰਮਾਇਸ਼ ਆ ਵੀ ਸੇਖੋਂ ਸਾਹਿਬ ਤੁਹਾਡਾ ਐਪੀਸੋਡ ਕਰ ਰਹੇ ਨੇ ਸ਼ਿਵ ਕੁਮਾਰ ਬਟਾਲਵੀ ਦੇ ਸੰਬੰਧ ਵਿੱਚ।
ਹਾਂਜੀ, ਹਾਂਜੀ।
ਕੁਛ ਕਹਿੰਦੇ ਵੀ ਉਹਨਾਂ ਨੂੰ ਕਹੋ ਵੀ ਜਿਹੜੇ ਉਹਨਾਂ ਦੇ ਕੋਈ ਫੇਮਸ ਗਜ਼ਲਾਂ ਹੁੰਦੀਆਂ ਨੇ, ਉਹਨਾਂ ਦਾ ਵੀ ਸਾਨੂੰ ਕੋਈ ਟੱਪਾ ਸੁਣਾਇਆ ਕਰਨ।
ਹਾਂਜੀ, ਹਾਂਜੀ।
ਜਿਸ ਤਰ੍ਹਾਂ ਪਹਿਲਾਂ ਟੀਵੀ 'ਚ ਆਉਂਦੇ ਹੁੰਦੇ ਨੇ ਵੀ ਚਿੱਠੀ ਆਈ ਹੈ ਜੀ, ਆਹ ਫਰਮਾਇਸ਼ਾਂ ਹੁੰਦੀਆਂ ਸੀ, ਉਹਨਾਂ ਦੀਆਂ ਫਰਮਾਇਸ਼ਾਂ ਨੇ ਵੀ ਕੁਛ ਸਾਨੂੰ ਜਿਹੜਾ ਨਾ ਉਹਨਾਂ ਦਾ ਕੁਛ ਪਿਛਲੀਆਂ ਗਜ਼ਲਾਂ ਦੇ ਵਿੱਚੋਂ ਵੀ ਤਾਜ਼ੀਆਂ ਤੇ ਉਹ ਕਿਤਾਬ ਚੋਂ ਰੀਡ ਕਰਕੇ ਪੜ੍ਹਦੇ ਹੀ ਨੇ, ਸੁਣਾਉਂਦੇ ਹੀ ਨੇ, ਪਰ ਉਹਨਾਂ ਦਾ ਪੁਰਾਣਾ ਵੀ ਕੋਈ ਸਾਨੂੰ ਸੁਣਾਇਆ ਜਾਵੇ।
ਜ਼ਰੂਰ। ਪੁੱਛਦੇ ਓ ਹਾਲ ਫਕੀਰਾਂ ਦਾ, ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਦਿਲ ਜਲਿਆ ਦਿਲਗੀਰਾਂ ਦਾ, ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਕੀ ਪੁੱਛਦੇ ਓ ਹਾਲ ਫਕੀਰਾਂ ਦਾ।
ਬਹੁਤ ਵਧੀਆ ਜੀ ਸੇਖੋਂ ਸਾਹਿਬ, ਇਹ ਤੇ ਹੋ ਗਈ ਸਰੋਤਿਆਂ ਦੀ ਫਰਮਾਇਸ਼। ਹੁਣ ਥੋੜ੍ਹਾ ਅੱਗੇ।
ਅੱਗੇ ਉਹਨਾਂ ਦਾ ਇਹ ਸੀ ਕਿ ਉਹਨਾਂ ਦਾ ਉਸ ਵੇਲੇ ਇੱਦਾਂ ਦਾ ਮਕਾਮ ਹੋ ਚੁੱਕਾ ਸੀਗਾ ਕਿ ਉਹ ਕਵਿਤਾ ਦਿਆਂ ਪਰਾਂ ਤੇ ਕਹਿੰਦੇ ਬੈਠ ਕੇ ਵੱਡੀ ਤੋਂ ਵੱਡੀ ਪਰਵਾਜ਼ ਕਰ ਸਕਦੇ ਸੀ, ਹੈ ਨਾ। ਫਿਰ ਉਹਨਾਂ ਨੇ ਖੁਆਇਸ਼ ਕੀਤੀ ਇੰਗਲੈਂਡ ਜਾਣ ਦੀ। 18 ਮਈ 1972 ਨੂੰ ਉਹ ਪਹਿਲੀ ਵਾਰ, ਮਤਲਬ ਕਿ ਭਾਰਤ ਤੋਂ ਬਾਹਰਲੇ ਦੇਸ਼ ਜਾਣ ਦੀ ਉਹਨਾਂ ਪਹਿਲੀ ਉਦਾਸੀ ਸ਼ੁਰੂ ਕੀਤੀ।
ਇੰਗਲੈਂਡ ਦੀ?
ਇੰਗਲੈਂਡ ਦੀ।
ਅੱਛਾ।
ਔਰ ਜਦ ਉੱਥੇ ਗਏ ਤੇ ਉੱਥੋਂ ਦੀ ਜਿਹੜੀ ਮਤਲਬ ਕਿ ਲੋਕ ਸਰੋਤੇ ਹੀ ਇਹਨਾਂ ਦੇ ਬੜੀ ਉਡੀਕ ਕਰ ਰਹੇ ਸੀ, ਪਰ ਉਹ ਖੁਸ਼ ਸੀਗੇ ਤੇ ਜਿਹੜੇ ਸਰੋਤੇ ਵੀ ਖੁਸ਼ ਸੀਗੇ, ਜਿਹੜੇ ਸ਼ਾਇਰ ਸੀ ਉਹਨਾਂ ਦੇ ਆਉਣ ਦੇ ਵਿੱਚ ਉਹ ਵੀ ਖੁਸ਼ ਸੀਗੇ। ਬਹੁਤ ਦੁਨੀਆ ਉਹਨਾਂ ਦੀ ਉਡੀਕ ਕਰ ਰਹੀ ਸੀ, ਪਰ ਉਹਨਾਂ ਦੀ ਜਿਹੜੀ ਧਰਮ ਪਤਨੀ ਸੀ ਅਰੁਣਾ ਬਟਾਲਵੀ, ਉਹ ਸ਼ਿਵ ਕੁਮਾਰ ਨੂੰ ਬਾਰ-ਬਾਰ ਕਹਿ ਰਹੀ ਸੀ ਕਿ ਤੁਸੀਂ ਬਾਹਰ ਨਾ ਜਾਓ। ਪਤਾ ਨਹੀਂ ਉਹਨੂੰ ਕੀ ਸੁੱਝਦੀ ਹੋਊਗੀ, ਕਿਉਂਕਿ ਇਹ ਦਾਰੂ ਜਿਹੜੀ ਪੀਂਦੇ ਸੀਗੇ ਉਹ ਬੇਹਿਸਾਬ ਪੀਂਦੇ ਸੀ ਤੇ ਉਹਨਾਂ ਨੂੰ ਡਰ ਜਿਹਾ ਲੱਗਾ ਰਹਿੰਦਾ, ਹਰ ਇੱਕ ਪਤਨੀ ਨੂੰ ਡਰ ਲੱਗਦਾ ਹੀ ਆ।
ਬਿਲਕੁਲ, ਬਿਲਕੁਲ ਜੀ।
ਡਰ ਲੱਗਾ ਰਹਿੰਦਾ ਹੁੰਦਾ ਸੀ ਤੇ ਉਹ ਫਿਰ ਨਾ ਉਹ ਨਹੀਂ ਇਹਨਾਂ ਨੂੰ ਜਾਣ ਦੇਣਾ ਚਾਹੁੰਦੇ। ਤੇ ਉਸ ਟਾਈਮ 'ਤੇ ਆਪਣੀ ਅਰੁਣਾ ਜੀ ਦੇ ਗੋਦ ਵਿੱਚ ਮਿਹਰਬਾਨ ਤੇ ਪੂਜਾ ਇੱਕ ਤਾਰਿਆਂ ਦੀ ਤਰ੍ਹਾਂ ਚਮਕਦੇ ਪਏ ਸੀ ਉਹਨਾਂ ਦੀ ਗੋਦੀ ਦੇ ਵਿੱਚ। ਔਰ ਉਹ ਚਾਹੁੰਦੀ ਸੀਗੀ ਕਿ ਸ਼ਿਵ ਕੁਮਾਰ ਬਾਹਰ ਨਾ ਜਾਣ ਤੇ ਆਪਣੇ ਪਰਿਵਾਰ ਦੀ ਪਰਵਰਿਸ਼ ਕਰਨ, ਆਪਣੇ ਪਰਿਵਾਰ ਦੀਆਂ ਜੋ ਜ਼ਿੰਮੇਵਾਰੀਆਂ ਉਹ ਸਮਝਣ ਤੇ ਇਹ ਬਾਹਰ ਨਾ ਜਾਣ, ਮਤਲਬ ਮੈਨੂੰ ਵੀ ਥੋੜ੍ਹਾ ਬਹੁਤਾ ਖੁਸ਼ੀ ਮਹਿਸੂਸ ਹੋਵੇ ਕਿ ਬੱਚੇ ਆ ਤੇ ਬੱਚਿਆਂ ਦੀ ਇਹ ਥੋੜ੍ਹੀ ਬਹੁਤੀ ਜ਼ਿੰਮੇਵਾਰੀ ਲੈਣ, ਘਰ ਦੀ ਜ਼ਿੰਮੇਵਾਰੀ ਲੈਣ।
ਸਮਾਂ ਦੇਣ
ਪਰ ਉਸ ਟਾਈਮ 'ਤੇ ਉਹ ਸ਼ਿਵ ਕੁਮਾਰ ਜੀ ਉਹ ਸਾਰੀ ਦੁਨੀਆ ਦੇ ਦਿਲਾਂ ਦੀ ਧੜਕਣ ਬਣ ਚੁੱਕਾ ਸੀ। ਤੇ ਉਹ ਇੱਕ ਮਲੰਗ ਸੁਭਾਅ ਦਾ ਬੰਦਾ ਸੀ। ਉਹਨੂੰ ਪਰਿਵਾਰ ਨਾਲ, ਉਹਨੂੰ ਕਿਸੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ। ਤੇ ਜਦ ਵੀ ਕੋਈ ਕਲਾਕਾਰ ਜਾਂ ਕੋਈ ਵੀ ਸਿੰਗਰ ਜਾਂ ਰਾਈਟਰ ਜਾਂ ਕੋਈ ਵੀ ਜਿੱਦਾਂ ਦਾ ਇਨਸਾਨ ਆ, ਜਦ ਉਹਨੂੰ ਇੱਕ ਸ਼ੋਹਰਤ ਇੰਨੀ ਕੁ ਜ਼ਿਆਦਾ ਮਿਲ ਜਾਂਦੀ ਆ ਤੇ ਉਹ ਆਪਣੇ ਪਰਿਵਾਰ ਵੱਲ ਘੱਟ ਧਿਆਨ ਦਿੰਦਾ। ਉਹ ਆਪਣੇ ਨਾ ਨਸ਼ੇ ਵਿੱਚ, ਨਸ਼ਾ ਇੱਕ ਸ਼ਰਾਬ ਦਾ ਨਹੀਂ ਜਾਂ ਕਿਸੇ ਹੋਰ ਕਿਸੇ ਚੀਜ਼ ਦਾ ਨਸ਼ਾ ਨਹੀਂ ਹੁੰਦਾ, ਜਿਹੜਾ ਇੱਕ ਸ਼ੋਹਰਤ ਦਾ ਨਸ਼ਾ ਨਾ ਉਹ ਬਹੁਤਾ ਹੀ ਜ਼ਿਆਦਾ ਮਾੜਾ ਹੈ ਬਸ।
ਬਿਲਕੁਲ, ਬਿਲਕੁਲ।
ਮੈਂ ਅਜੇ ਵੀ ਕਈ ਵੀ ਕਲਾਕਾਰ ਦੇਖਿਆ ਕਿ ਜਿਹੜੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿ ਨਾ ਹੁਣ ਵੀ ਉਹ ਕਈ ਵਾਰੀ ਆਪਣੀ ਇੰਟਰਵਿਊ ਦੱਸਦੇ ਕਿ ਮੈਂ ਆਪਣੀ ਮਾਂ ਨੂੰ ਮਿਲੇ ਨੂੰ ਪਤਾ ਨਹੀਂ ਕਿੰਨੇ ਚਿਰ ਹੋ ਗਿਆ। ਇਹ ਇੱਕ ਵਾਰੀ ਦੀ ਗੱਲ ਤੁਸੀਂ ਸੁਣੀ ਹੋਣੀ ਜ਼ਿਆਦਾ, ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਸੀ ਕਿ ਮੈਂ ਜਦੋਂ ਉਹਦੀ ਮਾਂ ਦੀ ਮਤਲਬ ਕਿ ਸੁਰਗਵਾਸ ਹੋ ਗਏ ਤੇ ਉਹ ਬੋਲਦਾ ਪਿਆ ਸੀ ਕਿ ਮੈਂ ਕਦੀ ਕਦੀ ਆਪਣੀ ਮਾਂ ਨੂੰ ਮਿਲਣ ਜਾਂਦਾ ਹੁੰਦਾ ਸੀ, ਮੇਰੇ ਕੋਲ ਸਮਾਂ ਨਹੀਂ ਸੀ ਹੈਗਾ।
ਸਮਾਂ ਨਹੀਂ, ਬਿਲਕੁਲ।
ਤੇ ਇਸੇ ਤਰ੍ਹਾਂ ਜਦ ਬੰਦਾ ਕੋਈ ਬਹੁਤ ਜ਼ਿਆਦਾ ਸ਼ੋਹਰਤ ਖੱਟ ਲੈਂਦਾ ਜਾਂ ਜ਼ਿੰਮੇਵਾਰੀਆਂ ਉਹ ਪਰਿਵਾਰ ਨਾਲੋਂ ਜ਼ਿਆਦੀਆਂ ਜ਼ਿੰਮੇਵਾਰੀਆਂ ਉਹਦੀਆਂ ਦੁਨਿਆਵੀ ਹੋ ਜਾਂਦੀਆਂ ਨਹੀਂ, ਦੁਨਿਆਵੀ ਨਹੀਂ ਹੋ ਜਾਂਦੀਆਂ, ਉਹਦੀਆਂ ਦੁਨੀਆਂਦਾਰੀ ਦੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ ਕਿ ਲੋਕ ਮੈਨੂੰ ਉਡੀਕ ਰਹੇ ਆ, ਲੋਕ ਮੈਨੂੰ ਸੁਣਨਾ ਚਾਹੁੰਦੇ ਆ, ਲੋਕ ਮੈਨੂੰ ਮਿਲਣਾ ਚਾਹੁੰਦੇ ਆ। ਉਹ ਇਸ ਜ਼ਿੰਮੇਵਾਰੀ ਦੇ ਵਿੱਚ ਹੀ ਨਾ ਮਤਲਬ ਕਿ ਹੋ ਜਾਂਦਾ ਵਾ, ਫਸ ਜਾਂਦਾ।
ਬਿਲਕੁਲ ਜੀ। ਸ਼ੇਖੋਂ ਸਾਹਿਬ, ਅਸੀਂ ਥੋੜ੍ਹੀ ਜਿਹੀ ਗੱਲ ਕਰ ਰਹੇ ਹਾਂ ਵੀ ਜਿਸ ਤਰ੍ਹਾਂ ਸ਼ਿਵ ਕੁਮਾਰ ਬਟਾਲਵੀ ਦੇ ਸਿਰਫ ਚੰਦ ਆਪਾਂ ਕਿਤਾਬਾਂ ਕਹਿ ਸਕਦੇ ਹਾਂ ਵੀ ਹੈ ਨਾ ਆਈਆਂ, ਹੈ ਨਾ, ਤੇ ਜਿਨ੍ਹਾਂ ਦੇ ਵਿੱਚ ਉਹ ਚੰਦ, ਯਾਨੀ ਕਿ ਜਿੰਨਾ ਕੁ ਆਪਾਂ ਚੱਲ ਰਿਹਾ ਹੁਣ, ਉੱਥੋਂ ਤੱਕ ਚੰਦ ਕੁ ਆ, ਹੈ ਨਾ, ਅਜੇ ਤੇ ਅਗਾਂਹ ਸ਼ੁਰੂ ਹੋ ਰਿਹਾ ਵਾ।
ਨਹੀਂ, ਚੰਦ ਨਹੀਂ ਆਈ,
ਯਾਨੀ ਕਿ ਉੱਥੋਂ ਤੱਕ ਉਹ ਬੰਦਾ ਇੰਨਾ ਕੁ ਫੇਮਸ ਹੋ ਚੁੱਕਿਆ ਸੀ ਕਿ ਇੰਗਲੈਂਡ ਤੱਕ ਤੋਂ ਉਹਨੂੰ ਆਫਰਾਂ ਆ ਰਹੀਆਂ ਵੀ ਸਾਡੇ ਕੋਲ ਆਓ, ਹੈ ਨਾ। ਅੱਜ ਕੱਲ੍ਹ ਦੇ ਜਿਹੜੇ ਸ਼ਾਇਰ ਨੇ, 50-50 ਕਿਤਾਬਾਂ ਲਿਖ ਕੇ, ਹੈ ਨਾ?
ਹਾਂ।
50-50 ਕਿਤਾਬਾਂ ਲਿਖ ਕੇ ਤੇ ਉਹਨਾਂ ਦੀ ਜਿਹੜੀ ਤਬ੍ਹਾ ਵਾ
ਵਿਗੜੀ ਪਈ ਆ।
ਵਿਗੜੀ ਪਈ ਆ। ਉਹਦੇ ਬਾਰੇ ਕੁਛ ਚੰਦ ਸ਼ਬਦ ਕੁਛ ਕਹਿ ਸਕੋ ਵੀ ਕਿਸ ਤਰ੍ਹਾਂ ਦਾ ਉਹਨਾਂ ਦੇ ਸੁਭਾਅ ਹੋਣਾ ਚਾਹੀਦਾ?
ਮੈਂ ਉਹਨਾਂ ਬਾਰੇ ਚਲੋ ਮਾੜਾ ਨਹੀਂ ਕਹਿ ਸਕਦਾ, ਮੇਰੀ ਨੇਚਰ ਹੀ ਇੱਦਾਂ ਦੀ ਹੈ ਕਿ ਮੈਂ ਕਦੀ ਕਿਸੇ ਨੂੰ ਨਾ, ਮੇਰੇ ਤੋਂ ਕੋਈ ਅੱਛਾ ਕਲਾਕਾਰ ਆ ਜਾਂ ਮਾੜਾ ਕਲਾਕਾਰ ਆ ਜਾਂ ਲਿਖਾਰੀ ਵੱਡਾ ਜਾਂ ਛੋਟਾ, ਮੇਰੀ ਇੱਕ ਸੁਭਾਅ ਹੈ ਕਿ ਮੈਂ ਸਭ ਦਾ ਸਤਿਕਾਰ ਕਰਦਾ। ਪਰ ਇਹਨਾਂ ਦੇ ਵਿੱਚ ਮੈਂ ਦੇਖਿਆ ਕਿ ਪਿੱਛੇ ਜਿਹੇ ਜਦ ਆਪਾਂ ਉਹ ਇੱਕ ਕਲਮਾਂ ਦੇ ਕਾਫਲੇ ਵਾਸਤੇ ਕੁਝ ਆਪਾਂ ਰਾਈਟਰ ਜਿਹੜੇ ਲਿਖਦੇ ਆ, ਕਿਤਾਬਾਂ ਆਈਆਂ, ਉਹਨਾਂ ਨੂੰ ਕਹਿਣਾ ਵੀ ਇੰਟਰਵਿਊ ਵਾਸਤੇ, ਤੇ ਉਹਨਾਂ ਅੱਗੋਂ ਇੰਨੀ ਕੁ ਆਕੜ ਤੇ ਹਵਾ ਵਿਖਾਉਣੀ। ਬਿਲਕੁਲ। ਵੀ ਮਤਲਬ ਵੀ ਜਿੱਦਾਂ ਅਸੀਂ ਸ਼ਿਵ ਕੀ ਸਾਡੇ ਮੁਕਾਬਲੇ ਤੇ, ਸ਼ਿਵ ਤੋਂ ਵੀ ਤਾਂਹ ਵਾ ਨਾ।
ਬਿਲਕੁਲ, ਸ਼ਿਵ।
ਤੇ ਉਹਨਾਂ ਨੇ ਕਾਫੀ ਬੰਦਿਆਂ ਦੀ ਇਨਸਲਟ ਕਰਦੇ ਵੇਖੇ ਮੈਂ ਲੋਕ।
ਬਿਲਕੁਲ, ਬਿਲਕੁਲ, ਸ਼ਿਵ।
ਮੈਂ ਇਹਨਾਂ ਦੇ ਮੁਸ਼ਾਇਰੇ ਗਿਆ, ਚ ਗਿਆ ਮੈਂ, ਬਹੁਤ ਕੁਛ ਹੁੰਦਾ ਵਾ। ਤੇ ਅਗਲੀ ਵਾਰ ਤੁਹਾਨੂੰ ਹੁਣ ਇਹਨਾਂ ਦੀ ਇੰਗਲੈਂਡ ਤੋਂ ਜਦ ਵਾਪਸੀ ਆਉਂਦੇ ਆ, ਉਦੋਂ ਫਿਰ ਅਗਲਾ ਐਪੀਸੋਡ ਆਪਾਂ ਦੱਸਾਂਗੇ।
ਬਿਲਕੁਲ ਸੇਖੋਂ ਸਾਹਿਬ, ਮੈਂ ਇਸੇ ਕਰਕੇ ਇਹ ਮੈਨੂੰ ਟੌਪਿਕ ਯਾਦ ਆਇਆ ਕਿ ਉਹ ਬੰਦੇ ਤੇ ਚੰਦ ਕਿਤਾਬਾਂ ਲਿਖਣ ਦੇ ਬਾਵਜੂਦ ਉਹ ਇੰਗਲੈਂਡ ਉਹਨਾਂ ਨੂੰ ਆਫਰ ਕੀਤੀ ਆ ਤੇ ਉਹ ਹਰ ਆਪਣੇ ਸਮਾਗਮ ਵਿੱਚ ਪਹੁੰਚਦੇ ਰਹੇ ਆ।
ਇਹ ਉਹਨਾਂ ਦੀ ਇੱਕ ਕੁਆਲਿਟੀ ਸੀ ਸੰਧੂ ਸਾਹਿਬ ਕਿ ਉਹ ਇੱਕ ਫੱਕਰ ਕਿਸਮ ਦਾ ਆਦਮੀ ਸੀ।
ਬਿਲਕੁਲ, ਮੈਂ ਇਹੋ ਕਹਿਣਾ ਚਾਹੁੰਦਾ ਵੀ ਜੇ ਆਪਾਂ ਕਿਤਾਬਾਂ ਲਿਖਦੇ ਹਾਂ,
ਉਹਦੇ ਵਿੱਚ ਨਾ, ਜੋ ਮੈਂ ਅੱਜ ਤੱਕ ਪੜ੍ਹਿਆ ਉਹਦੇ 'ਚ ਸੰਧੂ ਸਾਹਿਬ ਵੀ ਕੋਈ ਆਕੜ, ਕੋਈ ਐਦਾਂ ਦਾ, ਉਹ ਮਤਲਬ ਕਿ ਇੱਕ ਮਲੰਗ ਜਿਹਾ ਉਹਨਾਂ ਦਾ ਸੁਭਾਅ ਸੀਗਾ ਵੀ ਜੇ ਸਾਡੇ ਲਾਗੇ ਬਹਿ ਗਏ ਤੇ ਫਿਰ ਸਾਡੇ ਹੀ ਹੋ ਗਏ, ਜੇ ਤੁਹਾਡੇ ਲਾਗੇ ਬਹਿ ਗਏ ਤੇ ਤੁਹਾਡੇ ਹੋ ਗਏ। ਫਿਰ ਉਹਨੇ ਪਰਿਵਾਰ ਬਾਰੇ ਕੀ ਸੋਚਣਾ ਸੀ ਨਾ।
ਬਿਲਕੁਲ, ਬਿਲਕੁਲ। ਸੇਖੋਂ ਸਾਹਿਬ, ਮੈਂ ਇਹੋ ਹੀ ਕਹਿਣਾ ਚਾਹੁੰਦਾ ਹਾਂ।
ਸਹੀ ਗੱਲ।
ਵੀ ਜੇ ਤੁਸੀਂ ਕਿਤਾਬਾਂ ਲਿਖਦੇ ਜੇ, ਸ਼ਿਵ ਕੁਮਾਰ ਬਟਾਲਵੀ ਇੱਕ ਹਿਸਾਬ ਦਾ ਤੁਹਾਡਾ ਪਿਓ ਹੀ ਆ।
ਪਿਓ ਹੀ ਆ, ਹਾਂ।
ਹੈ ਨਾ? ਤੇ ਪਿਓ ਨੂੰ ਨਾ ਭੁੱਲੋ, ਉਹਦੀ ਲੀਹਾਂ ਤੇ ਚੱਲੋ, ਜਿੱਦਾਂ ਦਾ ਉਹਦਾ ਪਿਆਰ ਸੀ, ਉਦਾਂ ਦਾ ਲੋਕਾਂ ਨੂੰ ਪਿਆਰ ਦਿਓ, ਹੈਂ, ਤਾਂ ਜੋ ਤੁਹਾਨੂੰ ਵੀ ਲੋਕੀ ਉਸੇ ਤਰੀਕੇ ਦੇ ਨਾਲ ਯਾਦ ਕਰ ਸਕਣ, ਹੈ ਨਾ?
ਪਰ ਨਹੀਂ ਯਾਰ, ਅੱਜ ਕੱਲ੍ਹ ਲੋਕ ਨਹੀਂ ਹੈਗੇ। ਅੱਜ ਕੱਲ੍ਹ ਤੇ ਉਹ ਥੋੜ੍ਹੀ ਜਿਹੀ ਹਵਾ ਮਿਲਦੀ ਹੈ ਤੇ ਬੰਦੇ ਨੂੰ ਭੁੱਲ ਜਾਂਦੇ ਲੋਕ ਤਾਂ। ਅੱਜ ਕੱਲ੍ਹ ਉਹ ਗੱਲਾਂ ਨਹੀਂ ਹੈਗੀਆਂ।
ਸੇਖੋਂ ਸਾਹਿਬ, ਅਗਲਾ ਭਾਗ ਤੁਸੀਂ ਅਗਲੀ ਵਾਰ ਦੱਸੋਗੇ ਕੁਛ ਜਿਹੜੇ ਤੁਸੀਂ ਦੱਸ ਰਹੇ ਜੇ?
ਹਾਂ, ਮੈਂ ਅਗਲੀ ਵਾਰੀ ਤੁਹਾਨੂੰ ਦੱਸੂੰਗਾ ਜਦੋਂ ਇਹ ਇੰਗਲੈਂਡ ਗਏ, ਫਿਰ ਉੱਥੇ ਕੀ ਕੀ ਹੋਇਆ, ਫਿਰ ਜਦੋਂ ਵਾਪਸ ਆਏ ਤੇ ਕਿੱਦਾਂ ਆਏ, ਉਹ ਮੈਂ ਪੜ੍ਹਿਆ ਹੋਇਆ ਵਾ। ਤੇ ਬਸ ਅਸੀਂ ਅਗਲੇ ਵੀਕ ਵਿੱਚ ਤੁਹਾਨੂੰ ਇਹ ਦੱਸਾਂਗੇ।
ਠੀਕ ਹੈ ਜੀ, ਠੀਕ ਹੈ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।